1937 ਵਿੱਚ ਇਸ ਧਰਤੀ ਦਾ ਸਰਵੇਖਣ ਕਰਦੇ ਸਮੇਂ ਬੰਗਾਲ ਸੈਂਪਰ ਦੇ ਹਵਲਦਾਰ ਮੋਦਨ ਸਿੰਘ ਜੀ ਨੇ Hemkund sahib, ਜੋ ਕਿ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਪਹਿਲੇ ਜਨਮ ਦਾ ਤਪ ਸਥਾਨ ਹੈ, ਦਾ ਪਤਾ ਲਗਾਇਆ ਤੇ ਇੱਕ ਕਮਰੇ ਦਾ ਨਿਰਮਾਣ ਕਰਵਾਇਆ। ਇਹ ਸਥਾਨ ਹੁਣ Govindghat ਦੇ ਨਾਂ ਦੇ ਨਾਲ ਨਾਲ ਸੰਬੰਧਿਤ ਹੈ। Govindghat ਦੀ ਇਹਨਾਂ ਨੇ ਇੱਕ ਵਿਸ਼ਰਾਮ ਘਰ ਬਣਾਇਆ ਤੇ 1960 ਤੱਕ ਇਸ ਵਿਸ਼ਰਾਮ ਘਰ ਅਤੇ ਯਾਤਰੀਆਂ ਦੀ ਸੇਵਾ ਕੀਤੀ। ਤੇ ਇਹ ਦਰਖਤ ਸੀਗਾ, ਇੱਥੇ ਆ ਕੇ Baba modan singh ji ਵਿਸ਼ਰਾਮ ਕਰਿਆ ਕਰਦੇ ਹੁੰਦੇ ਸੀਗੇ, ਜਦੋਂ ਉੱਪਰ ਸੇਵਾ ਕਰਕੇ ਆਉਂਦੇ ਹੁੰਦੇ ਸੀਗੇ Hemkund sahib ਤੇ। ਤੇ ਉਹਨਾਂ ਨੇ ਇਹ ਪਤਾ ਲਗਾਇਆ ਸੀਗਾ ਇਸ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਸਥਾਨ ਦਾ। ਹਾਲ ਵਾਸਤੇ ਇੱਥੋਂ ਰਜਿਸਟ੍ਰੇਸ਼ਨ ਕਰਾ ਸਕਦੇ ਆ। ਤੇ ਅੱਗੇ ਹੈਗੀ ਆ ਗਠੜੀ ਘਰ, ਇੱਧਰ ਗਠੜੀ ਘਰ ਹੈ। ਉਧਰ ਹਾਲ ਨੰਬਰ ਕਿੰਨਾ ਆਪਣਾ, ਪਰਚੀ ਤੇ ਦੇਖ, ਉਹ ਲਿਖਿਆ 3 4 5 6। 4 ਤੋਂ 9 ਵਜੇ ਤੱਕ ਕਰਦੇ ਨੇ ਇਹ ਜਮ੍ਹਾਂ ਸਮਾਨ ਇੱਥੇ।